ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਲੱਗੇ ਆਂ 2023 ਮਾਡਲ ਡਬਲ ਥ੍ਰੈਸ਼ਰ ਦੀ ਆਪਾਂ ਝੋਨੇ ਵਾਸਤੇ ਰਿਪੇਅਰ ਕਰਨ। ਲੱਡੂ ਪਹੁੰਚ ਗਿਆ ਜੀ, ਲੱਡੂ ਬਾਈ ਪਹੁੰਚ ਗਿਆ ਤੇ ਨਾਲ ਲਾਡੀ, ਦੋਹਾਂ ਨੇ ਲਾਉਣਾ ਝੋਨੇ ਦਾ ਸੀਜ਼ਨ। ਲਓ ਜੀ ਮਿੱਤਰੋ, ਕਰੋ ਚੈੱਕ, ਫਿਟਰ ਲਾਇਆ ਆਪਾਂ ਟਰੈਕਟਰ ਨਾਲ। ਉੱਪਰ ਵੀ ਸ਼ਾਫਟ ਧਰ ਲਈ ਇਹਦੇ 'ਚ ਤੇ ਨੀਚੇ ਵੀ ਸ਼ਾਫਟ, ਤੇ ਆਹ ਪਾ ਲਏ ਆਪਾਂ ਲਿੰਕਾਂ ਪਾਉਣ ਨੂੰ ਦੋਏ ਜੱਫੇ ਤੇ ਵਿਚਾਲੇ ਟੌਪ ਲਿੰਕ ਵਾਲਾ ਲਾਤਾ 23 ਮਾਡਲ ਦਾ। ਮੱਕੀ ਦਾ ਹਾਲ ਦੇਖੋ ਕੀ ਕਰਿਆ ਪਿਆ ਮਸ਼ੀਨ ਦਾ। ਮੱਕੀ ਸਾਰਿਆਂ ਨੂੰ ਗਿੱਲਾ ਹੋਣ ਨਾਲ ਬਹੁਤ ਬੁਰਾ ਹਾਲ ਹੋ ਜਾਂਦਾ, ਬਹੁਤ ਜ਼ਿਆਦਾ ਗਮੀ ਸ਼ਮੀ ਪਈ ਆ। ਪੱਟਦੇ ਆਂ ਥ੍ਰੈਸ਼ਰ ਹੁਣ ਇਹਦਾ, ਦਿਖਾਉਂਦੇ ਆ ਤੁਹਾਨੂੰ 23 ਮਾਡਲ ਦਾ ਕੀ ਕੀ ਸਮਾਨ ਕਣਕ ਦਾ ਸੀਜ਼ਨ ਤੇ ਮੱਕੀ ਦਾ ਸੀਜ਼ਨ ਲਾ ਕੇ ਖਰਾਬ ਨਿਕਲਦਾ। ਸਾਰੀ ਵੀਡੀਓ ਬਣਾ ਕੇ ਪਾਵਾਂਗੇ ਤੁਹਾਨੂੰ ਪੂਰੀ। ਜੀ ਮਿੱਤਰੋ, ਖੋਲ੍ਹ ਲਈ, ਕੱਢ ਲਈ ਤੇ ਹੁਣ ਲੱਗੇ ਆਂ ਆਪਾਂ ਥ੍ਰੈਸ਼ਰ ਦੀਆਂ ਨਾਬਾਂ ਢਿੱਲੀਆਂ ਕਰਨ। ਬੋਤਲ ਲਿਆਇਆ ਜਵਾਨ ਭਰ ਕੇ ਤੇ ਹੁਣ ਪਾ ਕੇ ਨਟਾਂ ਤੇ ਢਿੱਲੇ ਕਰਕੇ ਤੇ ਚਾਬੀਆਂ ਕਟਰਾਂ ਪੱਟਣਗੇ। ਉਹ ਤੋਂ ਬਾਅਦ ਦੇਖੋ ਤੁਸੀਂ, ਆਪਣੇ ਆਹ ਪਾਈ ਹੁੰਦੀ ਆ ਮੱਕੀ ਮੌਕੇ ਬਾਸਕਟ, ਕਿੰਨੀ ਵਿਰਲੀ ਆ, ਤਾਂ ਹੀ ਟੋਟਾ ਤੇ ਦਾਣਾ ਨਹੀਂ ਭੰਨਦੀ ਤੇ ਗੁੱਲਾ ਨਹੀਂ ਟੋਟਾ ਹੁੰਦਾ। ਲਓ ਜੀ, ਕਰੋ ਚੈੱਕ, ਆਹ ਏ ਸ਼ਾਫਟ ਇਹਦੀ ਪੁਲੀ ਦੂਜੇ ਥ੍ਰੈਸ਼ਰ ਵਾਲੀ, ਤੇ ਆਹ ਹੈਗੀ ਗੈਰ ਡਰਮ ਵਾਲੀ, ਤੇ ਆਹ ਹੋ ਗਈ ਮੇਨ ਥ੍ਰੈਸ਼ਰ ਮੂਹਰੇ। ਤੇ ਇੱਕ ਸ਼ਾਫਟ ਆਪਾਂ ਇਹਦੀ ਪੱਟੀ ਆ ਆਹ ਆਪਣੇ ਆਹ ਅਸੈਂਬਲੀ ਵਾਲੀ, ਕਿਉਂਕਿ ਉਹਦੇ ਇੱਕ ਪਾਸੇ ਦਾ ਸਾਈਜ਼ ਹੋ ਗਿਆ ਸੀ ਡਾਊਨ, ਵਾਇਰਿੰਗ ਦੇ ਵਿੱਚ ਘੁੰਮ ਗਈ ਤੀ। 23 ਮਾਡਲ ਮਸ਼ੀਨ ਆਪਣੀ ਇਹ ਡਬਲ ਥ੍ਰੈਸ਼ਰ, ਕਣਕ ਦੇ ਸੀਜ਼ਨ ਦੀ ਆਈ ਵੀ। ਲਓ ਜੀ, ਲੱਡੂ ਬਾਈ ਲੱਗਿਆ ਚੱਕਰਾਂ ਵਾਲਾ ਮੀਟਰ ਦੇ ਨਟ ਖੋਲ੍ਹਣ 30 32 ਵਾਲਾ। ਉਹ ਤੋਂ ਬਾਅਦ ਪੱਟਣੀ ਆ ਆਪਾਂ ਨੇ ਪੁਲੀ। ਪਹਿਲਾਂ ਪੱਖੇ ਦੀ ਬੈਲਟ ਲਾਵਾਂਗੇ ਤੇ ਫਿਰ ਚੱਕਰਾਂ ਵਾਲੀ ਬੈਲਟ ਲਾਵਾਂਗੇ 2170। ਉਹ ਤੋਂ ਬਾਅਦ ਕੱਢਾਂਗੇ ਬਾਹਰ ਪੁਲੀ ਤੇ ਫਿਰ ਵਾਇਰਿੰਗ ਵਾਲੇ ਹਾਊਸਿੰਗ ਦੇ ਨਟ ਖੋਲ੍ਹ ਕੇ। ਇੱਧਰ ਨੂੰ ਪੱਟਣੀ ਆ ਕਿ ਉੱਧਰ ਨੂੰ ਨਿਕਲਣੀ ਆ ਸ਼ਾਫਟ?
ਉੱਧਰ ਨੂੰ, ਇੱਧਰ ਨੂੰ ਨਿਕਲੂ ਸ਼ਾਫਟ।
ਇੱਧਰ ਨੂੰ ਨਿਕਲੂਗੀ। ਇੱਧਰਲੇ ਪਾਸੇ ਨੂੰ ਕੱਢਾਂਗੇ, ਪਰਲਾ ਬੈਰਿੰਗ ਪੱਟਾਂਗੇ। ਇੱਕ ਵਿੱਚੇ ਰਹਿਣ ਦੇਣਾ ਆਪਾਂ ਨੇ ਸ਼ਾਫਟ ਦੇ। ਲਾਡੀ ਬਾਈ ਪੱਟ ਰਿਹਾ ਨਾਭਾਂ ਦੇ ਨਟ 19 ਵਾਲੇ।
ਉਹ ਤੋਂ ਬਾਅਦ ਕਟਰਾਂ ਪੱਟਣੀਆਂ ਨੇ, ਨਟ ਖੋਲ੍ਹ ਰਿਹਾ ਤੇ ਕਟਰਾਂ ਪੱਟਣੀਆਂ ਨੇ। ਛੋਟਾ ਪਾ ਲੈ ਕਾਕਾ ਜੀ, ਤਾਂ ਹੀ ਤਾਂ ਇਹ ਟੁੱਟ ਜੂਗਾ। ਅੰਦਰੋਂ ਪਾ ਕੇ ਬਿਨਾਂ ਉਹਦੇ ਤੋਂ ਗੋਟੀ ਨਾਲ ਖੋਲ੍ਹ। ਕਿਉਂ ਹੱਥ ਭਨਾਈ ਜਾਂਦਾ ਬਿਨਾਂ ਹੀ ਮਤਲਬ ਤੇ? ਲਓ ਜੀ, ਲੱਡੂ ਬਾਈ ਨੇ ਪੱਟ ਲਿਆ ਹਾਊਸਿੰਗ ਸ਼ਾਵੜ ਚੋਂ। ਇਹ ਗਿਰ ਗਿਆ ਥੱਲੇ, ਆ ਲਓ, ਨਿਕਲ ਗਿਆ ਡੱਬ ਤੋਂ ਬਾਹਰ ਪਲੇਟ ਵਾਲੀ ਚੋਂ।
ਖੜ ਗਿਆ।
ਇੱਧਰ ਨੂੰ ਆਇਆ ਉਹ।
ਖੜ ਥੋੜੀ ਗਿਆ ਤੇ ਸੱਟ ਲਾ ਮਾੜੀ ਜੀ ਤਾਂ।
ਇਧਰੋਂ ਮਾਰ।
ਪੋਲੀ ਜੀ। ਇੱਥੇ ਥੋੜੀ।
ਆਪਾਂ ਨੇ
ਬਾਸਕਟ ਲੱਗੇ ਨੇ ਕੱਢਣ ਜਵਾਨ ਆਪਣੇ। ਤੇ ਇੱਕ ਵੀਰ ਦਾ ਫੋਨ ਆਇਆ ਸੀ, ਕਹਿੰਦਾ ਵੀ ਪਟਾ ਨਹੀਂ ਹੈਗਾ। ਦੇਖੋ, ਪਟਾ ਦੂਸਰੀ ਬਾਸਕਟ ਨਾਲ ਲਾਇਆ ਵਾ, ਬੋਕ ਪਟਾ ਕਹਿੰਦੇ ਨੇ ਜਿਹਨੂੰ। ਇਹਨੇ ਦਾਣੇ ਮਾਰਨੋਂ ਮਗਰ ਜਿਹੜਾ ਥ੍ਰੈਸ਼ਰ ਘੁੰਮਦਾ, ਉਹ ਰੋਕਣੇ ਹੁੰਦੇ ਨੇ, ਨਹੀਂ ਬਹੁਤ ਦੂਰ ਪੂੰਛ ਤੱਕ ਮਾਰੂ ਜੇ ਨਾ ਹੋਵੇ ਇਹ। ਇਹ ਲਾਉਣਾ ਬਹੁਤ ਜ਼ਰੂਰੀ ਆ। ਦੇਖੋ
ਯਾਰ ਬੜਾ।
ਕਰੋ ਮਗਰਲੇ ਥ੍ਰੈਸ਼ਰ ਦੇ ਦਰਸ਼ਨ। ਤੇ ਇਦਾਂ ਦਾ ਹੁੰਦਾ ਇਹ ਥ੍ਰੈਸ਼ਰ ਮਗਰਲਾ ਡਬਲ, ਤੇ ਆਹ ਵਿਚਾਲੇ ਛੋਟੀ ਜਿਹੀ ਬਾਸਕਟ ਆ, ਉਹ ਤੋਂ ਬਾਅਦ ਉਹਦੇ ਥੱਲੇ ਫੇਰ ਬਾਸਕਟ ਆ। ਇਹ ਦੋਹਾਂ ਦੇ ਵਿਚਾਲੇ ਆ ਜਿਹੜੀ ਗੈਡਰਮ ਵਾਲੀ ਬਾਸਕਟ ਕਹਿੰਦੇ ਨੇ।
ਲੈ ਵੀ ਲਾਡੀ।
ਇਹ ਨਵੀਂ ਲਿਆ ਕੇ ਪਾਈ ਸੀ ਪਿਛਲੇ ਸਾਲ।
ਆਪਾਂ ਤਾਂ ਬਹੁਤ ਉਹ ਕਰਦੇ ਆ, ਆਪਾਂ ਨਵੀਂ ਪੁਰਾਣੀ ਸਭ। ਹੁਣ ਐਂ ਕਰਿਓ, ਨਾਲੇ ਤਾਂ ਇਹ ਤਾਂ ਹੋ ਗਿਆ, ਗੈਰ ਡਰਮ ਵਾਲੀਆਂ ਨਾਭਾਂ ਦੋਏ ਪਾਸੇ ਦੀਆਂ ਖੋਲ੍ਹ ਕੇ ਨਾਭਾਂ ਕਰਨੀਆਂ ਨੇ ਚੈੱਕ ਵੀ ਕਿਤੇ ਤਿੜੀਆਂ ਵੀਆਂ ਤਾਂ ਨਹੀਂ, ਨਹੀਂ ਫੇਰ ਜਾਣਾ ਪਊ। ਚਾਰੇ ਨਾਭਾਂ ਖੋਲ੍ਹੋ, ਦੋਏ ਆ, ਦੋਏ ਪਰਲੇ ਪਾਸੇ ਦੀਆਂ। ਨਾਭ ਜ਼ਰੂਰ ਦੇਖਣੀ ਆ, ਕਿਉਂਕਿ ਮਸ਼ੀਨ ਮੱਕੀ ਤੇ ਚੱਲੀ ਹੋਈ ਆ, ਮੱਕੀ ਤੇ ਥੋੜਾ ਜਿਹਾ ਹੋ ਜਾਂਦਾ ਹੁੰਦਾ ਵਾਧਾ ਘਾਟਾ। ਕਣਕ ਜੀਰੀ ਨੂੰ ਚੱਲੀ ਜਾਂਦੀ ਆ, ਕੋਈ ਪ੍ਰੋਬਲਮ ਨਹੀਂ। ਹਲੇ ਤੱਕ ਤਾਂ ਸੁੱਖ ਸਾਂਦੀ ਸਹੀ ਨਿਕਲੀ ਹੈ, ਕੋਈ ਬਾਸਕਟ 'ਚ ਪ੍ਰੋਬਲਮ ਨਹੀਂ, ਕਿਸੇ ਵੀ ਚੀਜ਼ 'ਚ ਪ੍ਰੋਬਲਮ ਨਹੀਂ ਨਿਕਲੀ ਹੈਗੀ, ਕਰੈਕ ਕਿਤੋਂ ਨਹੀਂ ਨਿਕਲੀ ਕੋਈ ਵੀ ਚੀਜ਼, ਓਕੇ ਆ ਰਿਪੋਰਟ। ਬਾਕੀ ਹੁਣ ਵਿੱਚੋਂ ਖੋਲ੍ਹ ਕੇ ਦੇਖਦੇ ਆ ਜੀ ਮਿੱਤਰੋ, ਕਰੋ ਚੈੱਕ। ਤੇ ਮਗਰੋਂ ਵੀ ਓਕੇ ਆ ਰਿਪੋਰਟ, ਸਾਰੀ ਸਹੀ ਨਿਕਲੀ ਹੈ, ਕਿਸ਼ਤੀਆਂ ਕੁਸ਼ਤੀਆਂ ਵੀ ਸਭ ਬਿਲਕੁਲ ਓਕੇ ਨੇ, ਕੋਈ ਕਰੈਕਿੰਗ ਨਹੀਂ ਹੈ, ਪੂਰੀ ਘੈਂਟ ਹੈ। ਗੁਟਕਿਆਂ ਦਾ ਕੰਮ ਆਪਾਂ ਜ਼ਰੂਰ ਕਰਨਾ ਹੈ। ਗੁਟਕੇ ਚੰਗੀ ਤਰ੍ਹਾਂ ਐਨ ਸਾਫ਼ ਕਰਕੇ, ਮਾਂਜ ਕੇ, ਦੁਬਾਰੇ ਕੱਲਾ ਕੱਲਾ ਖੋਲ੍ਹ ਕੇ ਫੇਰ ਫਿੱਟ ਕਰਨੇ ਨੇ, ਮੂਹਰਲੇ ਵੀ ਤੇ ਮਗਰਲੇ ਵੀ। ਬੈੱਡ ਕੱਢਾਂਗੇ ਸਵੇਰੇ, ਬੈੱਡ ਕੱਢ ਕੇ ਫੇਰ ਇਹਦਾ ਕੰਮ ਕਰਾਂਗੇ। ਇੱਕ ਥੋੜਾ ਜਿਹਾ ਬ੍ਰੇਕ ਘੱਟ ਲੱਗਦਾ, ਉਹ ਵੀ ਆਪਾਂ ਪੱਟ ਕੇ ਹੀ ਦੇਖਾਂਗੇ, ਹੋ ਸਕਦਾ ਲੈਦਰ ਪੈਣੇ ਵਾਲੇ ਹੋਏ ਤਾਂ ਜ਼ਰੂਰ ਪਾਵਾਂਗੇ, ਨਹੀਂ ਫਿਰ ਐਦਾਂ ਹੀ ਫਿੱਟ ਕਰ ਦਾਂਗੇ ਜੇ ਸੈੱਟ ਹੋਏ। ਇੱਕ ਬ੍ਰੇਕ ਥੋੜਾ ਜਿਹਾ ਘੱਟ ਲੱਗਦਾ ਇੱਕ ਪਾਸੇ ਦਾ, ਬਹੁਤ ਟਾਈਟ ਕਰਿਆ ਫਿਰ ਵੀ ਬਹੁਤ ਘੱਟ ਲੱਗਦਾ। ਬਾਕੀ ਮਸ਼ੀਨ ਸਾਰੀ ਕੰਪਲੀਟ ਬਿਲਕੁਲ ਸਹੀ ਨਿਕਲੀ ਆ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬੰਦੇ ਗਏ ਹੁਣ ਰੱਖ ਕੇ ਸਮਾਨ।
ਜੀ। ਸਵੇਰ ਦਾ ਟਾਈਮ ਹੈ, 10 ਤਰੀਕ ਹੈ। ਮੀਂਹ ਲੱਗ ਗਿਆ ਜੀ ਪੈਣ ਆਪਣੇ, ਲਾ ਗਿਆ ਝੱਟ ਵਧੀਆ। ਦੱਸੋ ਕਿੱਥੇ ਕਿੱਥੇ ਪਿਆ, ਹਲੇ ਵੀ ਬਰੀਕ ਬਰੀਕ ਕਣੀਆਂ ਪੈਂਦੀਆਂ ਨੇ। ਲਓ, ਮੌਸਮ ਦੇਖੋ, ਰੋਜ਼ਾਨਾ ਹੀ ਆ ਜਾਂਦਾ ਹੁਣ। ਕਰੋ ਚੈੱਕ ਫਸਲਾਂ। ਗੁਰਦੁਆਰਾ ਸਾਹਿਬ ਪਿੰਡ ਦਾ ਆਪਣੇ ਦਾ। ਆਹ ਹੈਗਾ ਨਗਰ ਖੇੜਾ। ਝੋਨੇ ਵੱਢਣ ਦੀ ਤਿਆਰੀ ਹੈ ਹੁਣ। ਰੋਜ਼ਾਨਾ ਹੀ ਪ੍ਰਮਾਤਮਾ ਕਿਤੋਂ ਨਾ ਕਿਤੋਂ ਲਿਆਉਂਦਾ। ਦੋ ਦਿਨ ਲੰਘੇ ਨੇ ਸਹੀ, ਤੀਏ ਦਿਨ ਨੂੰ ਆਏ ਜਾਣਾ ਕਿਤੋਂ ਨਾ ਕਿਤੋਂ। ਆ ਦੇਖੋ, ਅੱਜ ਸਵੇਰੇ ਉੱਠਦਿਆਂ ਨੂੰ ਇਹ ਬਾਰਿਸ਼ ਹੋ ਗਈ, ਹਵਾ ਚੱਲਦੀ ਆ ਮਾੜੀ ਮਾੜੀ। ਹਾਂਜੀ, ਬੇਰੀਆਂ ਹਿਲਦੀਆਂ, ਥੋੜ੍ਹੀਆਂ ਥੋੜ੍ਹੀਆਂ ਹਿਲਦੀਆਂ ਨੇ, ਜ਼ਿਆਦਾ ਨਹੀਂ ਚੱਲਦੀ, ਹਿਸਾਬ ਜਿਹੇ ਦੀ ਚੱਲਦੀ ਆ। ਆਹ ਡੇਗ ਆਪਣੀ ਜਿਹੜੀ ਆਹ ਡੇਗ ਹੈ ਨਾ, ਆਪਣੇ ਬੜਗੁੱਜਰ ਵਾਲੀ ਮੋਟਰ ਤੇ ਆ, ਤੇ ਆਹ ਤਿੰਨ ਦਰਖਤ ਉਹ ਖੜੇ ਨੇ ਪਹੀ ਦੇ ਵਿੱਚ, ਤੇ ਆਹ ਆਪਣੀ ਮੋਟਰ ਆ, ਦੇਖੋ, ਆਹ ਦੇ, ਆਹ ਦੇ, ਜਿੱਥੇ ਦੋ ਮੋਟਰਾਂ ਇਕੱਠੀਆਂ ਨੇ। ਬੜਗੁੱਜਰਾਂ।
ਇੰਨਾ ਜ਼ੂਮ ਕਰ ਦਿੰਦਾ ਫੋਨ, ਦੇਖੋ ਤੁਸੀਂ। ਇਹੋ ਜਿਹਾ ਮੌਸਮ ਆ, ਫਿਰ ਵੀ ਇੰਨੀ ਕੁ ਸਫਾਈ ਆ ਰਹੀ ਹੈ।